Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਸਮੂਹ ਬਾਲ ਵਿਕਾਸ ਪ੍ਰੋਜੈਕਟ ਅਫਸਰ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸਮੂਹ ਆਂਗਣਵਾੜੀ ਸੈਂਟਰਾਂ ਨੂੰ ਕੀਤੀਆਂ ਹਦਾਇਤਾਂ ਜਾਰੀ ਕਿ ਅਠਾਰਾਂ ਜੁਲਾਈ ਨੂੰ ਸਮੂਹ ਆਂਗਣਵਾੜੀ ਸੈਂਟਰਾਂ 'ਚ ਪੋਸ਼ਣ ਪੰਚਾਇਤ ਕਰਵਾਉਣ ਸੰਬੰਧੀ ਅੱਜ ਪਿੰਡ ਹਰੀ ਕੇ ਕਲਾਂ ਵਿਖੇ ਆਂਗਣਵਾੜੀ ਸੈਂਟਰ ਚਾਰ ਸੌ ਨੌਂ ਤੋਂ ਚਾਰ ਸੌ ਸਤਾਰਾਂ ਵਿੱਚ ਬੱਚਿਆਂ ਦੇ ਖਾਣੇ ਨੂੰ ਲੈ ਕੇ ਸਮੂਹ ਗ੍ਰਾਮ ਪੰਚਾਇਤ ਹਰੀ ਕੇ ਕਲਾਂ ਤੇ ਲਾਭਪਾਤਰੀਆਂ ਨੂੰ ਬੁਲਾਇਆ ਗਿਆ, ਜੋ ਕਿ ਰਾਸ਼ਨ ਸੀਡੀਪੀਓ ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਆਂਗਣਵਾੜੀ ਸੈਂਟਰਾਂ ਨੂੰ ਭੇਜਿਆ ਗਿਆ ਸੀ। ਇਹ ਰਾਸ਼ਨ ਅੱਜ ਪਿੰਡ ਹਰੀ ਕੇ ਕਲਾਂ ਦੇ ਆਂਗਣਵਾੜੀ ਸੈਂਟਰ ਵਿੱਚ ਹੈਲਪਰਾਂ ਵੱਲੋਂ ਗ੍ਰਾਮ ਪੰਚਾਇਤ ਹਰੀ ਕੇ ਕਲਾਂ ਅਤੇ ਲਾਭਪਾਤਰੀਆਂ ਨੂੰ ਬਣਾ ਕੇ ਚੈੱਕ ਕਰਵਾਇਆ ਗਿਆ। ਇਸ ਖਾਣੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਕਮੀ ਨਹੀਂ ਪਾਈ ਗਈ। ਖਾਣਾ ਖਾਣ 'ਚ ਬਹੁਤ ਹੀ ਸਵਾਦ ਸੀ ਅਤੇ ਨਾਲ ਹੀ ਆਏ ਹੋਏ ਲਾਭਪਾਤਰੀਆਂ ਨੂੰ ਰਾਸ਼ਨ ਵੰਡਿਆ ਗਿਆ। ਮੈਡਮ ਸਰਬਜੀਤ ਕੌਰ ਨੇ ਲਾਭਪਾਤਰੀਆਂ ਦੇ ਖਾਣੇ ਪ੍ਰਤੀ ਵਿਊ ਲਏ। ਮੈਡਮ ਰਜਿੰਦਰ ਕੌਰ ਨੇ ਬੱਚਿਆਂ ਦੇ ਮਾਪਿਆਂ ਨੂੰ ਖਾਣੇ ਪ੍ਰਤੀ ਜਾਗਰੂਕ ਕੀਤਾ ਅਤੇ ਆਏ ਹੋਏ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ। ਮੈਡਮ, ਤੁਸੀਂ ਸੈਂਟਰ ਦੇ ਵਿੱਚ ਪ੍ਰੋਗਰਾਮ ਰੱਖਿਆ ਅੱਜ ਦਾ, ਕੀ ਏਜੰਡਾ, ਕਿਸ ਕਰਕੇ ਤੁਸੀਂ ਗ੍ਰਾਮ ਪੰਚਾਇਤ ਨੂੰ ਇੱਥੇ ਆਪਣੇ ਸੈਂਟਰ ਬੁਲਾਇਆ?
ਪਹਿਲਾਂ ਤਾਂ ਜੀ ਸਾਰੇ ਮੇਰੇ ਹਰੀ ਕੇ ਕਲਾਂ ਦੇ ਨੁਮਾਇੰਦੇ ਜਿਹੜੇ ਇੱਥੇ ਪਹੁੰਚੇ ਆ ਤੇ ਮੇਰੀ ਆਪਦੀਆਂ ਜਿਹੜੇ ਹੈਗੇ ਸਟਾਫ ਮੈਂਬਰਸ, ਮੇਰੇ ਹਲਕੇ ਦੇ ਜਿਹੜੇ ਲਾਭਪਾਤਰੀ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦੀ ਆ। ਫਿਰ ਵੀ ਅੱਜ ਦਾ ਏਜੰਡਾ ਜਿਹੜਾ ਹੈਗਾ ਹੈ, ਇਹ ਹੈਗਾ ਜੀ ਪੋਸ਼ਣ ਪੰਚਾਇਤ। ਜਿਵੇਂ ਕਿ ਕੱਲ ਸਾਨੂੰ ਜਿਹੜਾ ਹੈਗਾ ਹੈ ਸਾਡੇ ਮਹਿਕਮੇ ਵੱਲੋਂ ਲਾਭਪਾਤਰੀਆਂ ਦਾ ਰਾਸ਼ਨ ਜਿਵੇਂ ਕਿ ਆਂਗਣਵਾੜੀਆਂ 'ਚ ਆਉਂਦਾ ਹੈ, ਇਹ ਰਾਸ਼ਨ ਆਇਆ ਗਿਆ ਹੈ। ਤੇ ਪਿਛਲੇ ਕੁਝ ਸਮੇਂ ਦੌਰਾਨ, ਮਹੀਨੇ ਦੌਰਾਨ ਪਹਿਲਾਂ ਜਿਹੜਾ ਹੈਗਾ ਇਸ ਰਾਸ਼ਨ ਦੀ ਕੰਪਲੇਂਟ ਬਹੁਤ ਜ਼ਿਆਦਾ ਆ ਰਹੀ ਸੀਗੀ ਵੀ ਰਾਸ਼ਨ ਜਿਹੜਾ ਹੈਗਾ ਮਹਿਕਮਾ ਇਹ ਵਧੀਆ ਨਹੀਂ ਭੇਜ ਰਿਹਾਗਾ। ਤੇ ਹੁਣ ਜਿਹੜਾ ਹੈਗਾ ਇਹ ਮਹਿਕਮੇ ਨੇ ਸਾਨੂੰ ਇਹ ਚਿੱਠੀ ਕੱਲ ਭੇਜੀ ਹੈ ਵੀ ਜਿਵੇਂ ਵੀ ਤੁਹਾਡੇ ਸੈਂਟਰਾਂ 'ਚ ਰਾਸ਼ਨ ਆਉਂਦਾ ਹੈ ਤੇ ਇਹਨਾਂ ਦੀ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਜਿਹੜੀ ਤੁਸੀਂ ਆਪਣੀ ਪਿੰਡ ਦੀ ਪੰਚਾਇਤ ਤੇ ਲਾਭਪਾਤਰੀਆਂ ਜਿਹੜਾ ਹੈਗਾ ਬੁਲਾ ਕੇ ਤੁਸੀਂ ਇਹਨਾਂ ਦੀ ਕਰਵਾਓ। ਇਸ ਟੌਪਿਕ ਤੇ ਜਿਹੜਾ ਹੈਗਾ ਅੱਜ ਅਸੀਂ ਆਪਣੀ ਪਿੰਡ ਦੀ ਪੰਚਾਇਤ ਹੈ ਜਿਹੜੀ ਮੈਂਬਰ ਸਾਹਿਬਾਨ ਜਿਹੜੇ ਇੱਥੇ ਆਏ ਹੋਏ ਨੇ ਤੇ ਲਾਭਪਾਤਰੀ ਹੈ ਤੇ ਸਾਡਾ ਮੇਰਾ ਆਪਦਾ ਜਿਹੜਾ ਹੈਗਾ ਸਟਾਫ ਮੈਂਬਰਸ ਸਾਰੇ ਇੱਥੇ ਪਹੁੰਚੇ ਨੇ। ਤੇ ਅੱਜ ਅਸੀਂ ਇਹਨਾਂ ਦੇ ਜਿਹੜੇ ਵਿਊ ਲੈ ਰਹੇ ਹਾਂ ਵੀ ਕੀ ਇਹ ਰਾਸ਼ਨ ਜਿਹੜਾ ਇਹਨਾਂ ਨੂੰ ਸਾਨੂੰ ਜਿਹੜਾ ਕੱਲ ਆਇਆ, ਇੱਕ ਤਾਂ ਮੁਰਮਰੇ, ਨਮਕੀਨ ਮੁਰਮਰੇ ਆਏ ਆ, ਨਮਕੀਨ ਦਲੀਆ ਐਂਡ ਜਿਹੜਾ ਹੈਗਾ ਮਿੱਠਾ ਦਲੀਆ ਆਇਆ। ਉਹਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਪਕਾ ਕੇ ਰਾਸ਼ਨ ਜਿਹੜਾ ਖਵਾਉਣ ਚੈੱਕ ਕਰਵਾਉਣੇ ਪਏ ਆ ਵੀ ਕੀ ਇਹਦੇ 'ਚ ਕੋਈ ਕਮੀ ਹੈ।
ਕੰਪਲੇਂਟ ਬੱਚਿਆਂ ਦੇ ਮਾਪਿਆਂ ਦੁਆਰਾ ਕੀਤੀ ਗਈ?
ਹਾਂ ਹਾਂਜੀ ਵੀਰ ਜੀ, ਬਿਲਕੁਲ। ਮੱਚ- ਅ, ਬੱਚਿਆਂ ਦੇ ਜਿਹੜੇ ਹੈਗੇ ਮਾਪੇ ਰਾਸ਼ਨ ਸਾਡੇ ਤੋਂ ਲੈ ਜਾਂਦੇ ਆ, ਬਾਅਦ ਚ ਜਿਹੜਾ ਹੈਗਾ ਇਹ ਸਾਨੂੰ ਇਹ ਤਰੁੱਟੀਆਂ ਦੱਸਦੇ ਆ, ਮੈਡਮ ਜਿਹੜਾ ਇਹਨਾਂ 'ਚ ਦਲੀਏ ਵਿੱਚ ਕਿਰਕ ਆ ਰਹੀ ਸੀਗੀ ਤੇ ਸਮੈਲ ਆਉਂਦੀ ਏ, ਮੁਰਮਰੇ ਜਿਹੜੇ ਹੈਗੇ ਵਧੀਆ ਨਹੀਂ ਸੀ ਜਾਂ ਇਹ ਉੱਲੀ ਲੱਗੀ ਸੀ, ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਤਰੁੱਟੀਆਂ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ ਸੀ। ਅੱਜ ਜਿਹੜਾ ਹੈਗਾ ਕੱਲ ਰਾਸ਼ਨ ਆਇਆ ਹੈ, ਰਹਿੰਦੀ ਡੇਟ ਵਿੱਚ ਹੀ ਜਿਹੜਾ ਹੈਗਾ ਇਹ ਅਸੀਂ ਜਿਹੜਾ ਆਪਣਾ ਪ੍ਰੋਗਰਾਮ ਮਹਿਕਮੇ ਨੇ ਜਿਵੇਂ ਵੀ ਸਾਨੂੰ ਦੱਸਿਆ ਸੀ ਉਲੀਕਿਆ ਤੇ ਉਹਦੇ ਦੌਰਾਨ ਜਿਹੜਾ ਹੈਗਾ ਅਸੀਂ ਆਮੋ ਸਾਹਮਣੇ ਜਿਹੜੇ ਹੈਗੇ ਅਸੀਂ ਲਾਭਪਾਤਰੀ ਤੇ ਆਪਣੇ ਜਿਹੜੀ ਪਿੰਡ ਦੀ ਪੰਚਾਇਤ ਹੈ ਜੋ ਵੀ ਹੈਗਾ ਸਾਹਮਣੇ ਜਿਹੜਾ ਹੈਗਾ ਪੇਸ਼ ਕਰਦੇ ਹਾਂ ਵੀ ਕੀ ਰਾਸ਼ਨ 'ਚ ਤਰੁੱਟੀ ਵਾਕਈ ਹੈ। ਅੱਜ ਜਿਹੜਾ ਸਭ ਕੁਝ ਸਹੀ ਹੋ ਜਾਊਗਾ ਜੀ।
ਹਾਂਜੀ, ਅੱਗੇ ਤੁਹਾਨੂੰ ਅਸੀਂ ਨਾ ਬੱਚਿਆਂ ਦੇ ਮਾਪਿਆਂ ਨਾਲ ਜੋ ਸਾ- ਸਾਡੇ ਸੈਂਟਰਾਂ ਚੋਂ ਰਾਸ਼ਨ ਲੈ ਕੇ ਜਾਂਦੇ ਆ, ਉਹਨਾਂ ਦੇ ਅਸੀਂ ਵਿਊ ਪੇਸ਼ ਕਰਦੇ ਹਾਂ। ਅਸੀਂ ਤੁਹਾਨੂੰ ਆਮੋ ਸਾਹਮਣੇ ਉਹਨਾਂ ਵਿਊ ਪੁੱਛ ਕੇ ਦੱਸਦੇ ਹਾਂ ਵੀ ਰਾਸ਼ਨ ਕਿੱਦਾਂ ਦਾ ਲੱਗਦਾ ਤੁਹਾਨੂੰ, ਕਿਵੇਂ ਹੈ, ਠੀਕ ਹੈ ਕਿੱਦਾਂ। ਹਾਂਜੀ, ਦੱਸੋ, ਤੁਸੀਂ ਰਾਸ਼ਨ ਲੈ ਕੇ ਜਾਂਦੇ ਹੋ ਸੈਂਟਰ ਚੋਂ? ਹਾਂਜੀ, ਉਹ ਰਾਸ਼ਨ ਹੁਣ ਜਿਵੇਂ ਕੱਲ ਆ ਰਿਹਾ, ਹੁਣ ਅਸੀਂ ਤੁਹਾਨੂੰ ਰਾਸ਼ਨ ਦੇਵਾਂਗੇ। ਤੁਸੀਂ ਦੱਸੋ ਕਿੱਦਾਂ ਦਾ ਰਾਸ਼ਨ?
ਵਧੀਆ।
ਠੀਕ ਹੈ ਰਾਸ਼ਨ? ਕੋਈ ਕੰਪਲੇਨ ਤੁਹਾਨੂੰ?
ਵਧੀਆ, ਹਾਂ। ਨਹੀਂ।
ਕੁਛ ਵੀ ਪ੍ਰੋਬਲਮ ਹੋਵੇ ਰਾਸ਼ਨ ਠੀਕ ਹੈ ਜੀ।
ਨਹੀਂ। ਨਹੀਂ। ਠੀਕ।
ਹਾਂਜੀ ਅੰਕਲ, ਤੁਸੀਂ ਦੱਸੋ ਜੀ ਤੁਹਾਡੇ।
ਜੀ ਵਧੀਆ ਜੀ, ਰਾਸ਼ਨ ਜਾਂਦਾ ਵਧੀਆ।
ਜੀ ਦੱਸੋ ਤੁਹਾਨੂੰ ਰਾਸ਼ਨ।
ਹਾਂਜੀ, ਚੈੱਕ ਕੀਤਾ, ਵਧੀਆ ਜੀ, ਜੋ ਵੀ ਬਣਾਉਣੇ ਵਧੀਆ ਸਾਰਾ ਜੀ।
ਬਹੁਤ ਵਧੀਆ ਖਾਣਾ ਬਣਿਆ ਜੀ, ਬਹੁਤ ਵਧੀਆ ਮਿਲਦਾ ਜਵਾਕ ਬੱਚਿਆਂ ਨੂੰ।
ਬਹੁਤ ਵਧੀਆ ਬਣਿਆ ਜੀ। ਦੋ ਵਾਰੀਆਂ ਦੀਆਂ ਦਲੀਆਂ ਅਸੀਂ ਬਹੁਤ ਵਧੀਆ ਖਾ ਛਕਿਆ, ਬਹੁਤ ਵਧੀਆ ਜੀ।
ਮੈਂ ਜੱਗਾ ਸਿੰਘ ਮੈਂਬਰ ਜੀ, ਹਰੀ ਕੇ ਕਲਾਂ ਪਿੰਡ ਜੀ। ਬਹੁਤ ਬਹੁਤ ਧੰਨਵਾਦ, ਸਾਨੂੰ ਇੱਥੇ ਸੈਂਟਰ 'ਚ ਬੁਲਾਇਆ ਗਿਆ। ਵੈਸੇ ਬਹੁਤ ਵਧੀਆ ਟੇਸਟੀ ਚੀਜ਼ਾਂ ਖਾਧਾ, ਕੋਈ ਲਾਂਭੇ ਵਾਲੀ ਗੱਲ ਹੈ ਨਹੀਂ ਗੀ ਜੀ। ਵੈਸੇ ਅੱਗੇ ਤੋਂ ਵੀ ਕੋਈ ਇਹਨਾਂ ਦੀ ਕੋਈ ਐਵੇਂ ਕੋਈ ਜਾਣਬੁੱਝ ਕੇ ਤਾਂ ਭਾਵੇਂ ਸ਼ਿਕਾਇਤ ਕਰੀ ਚੱਲੇ, ਵੈਸੇ ਬਹੁਤ ਵਧੀਆ ਸਾਡਾ ਸੈਂਟਰ ਚੱਲਦੀ ਹੈ ਜੀ।
ਹਾਂਜੀ, ਮੈਂ ਜਿਹੜੇ ਹੈਗੇ ਆ ਕੁਝ ਹੋਰ ਲਾਭਪਾਤਰੀ ਹੈ ਉਹਨਾਂ ਅ, ਸਾਹਮਣੇ ਜਾਨੀ ਆ ਤੇ ਉਹਨਾਂ ਤੇ ਜਿਹੜੇ ਹੈਗਾ ਆਪਾਂ ਵਿਊ ਲੈਣੇ ਆ ਵੀ ਕੀ ਇਹਨਾਂ ਨੂੰ ਵੀ ਰਾਸ਼ਨ ਜਿਹੜਾ ਹੈਗਾ ਪਸੰਦ ਹੈ ਇਹ। ਹਾਂਜੀ, ਕਿੱਦਾਂ ਲੱਗਿਆ ਜੀ ਤੁਹਾਨੂੰ? ਤੁਸੀਂ ਰਾਸ਼ਨ ਟੇਸਟ ਕਰਕੇ ਦੇਖਿਆ, ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ, ਸਾਨੂੰ ਤਾਂ- ਵਧੀਆ ਲੱਗਿਆ ਜੀ। ਸਾਨੂੰ।
ਵਧੀਆ ਲੱਗਿਆ?
ਹਾਂਜੀ, ਕੋਈ ਕਮੀ ਨਹੀਂ ਵਿੱਚ।
ਕੋਈ ਕਮੀ ਤਾਂ ਨਹੀਂ ਜੀ ਉਹਦੇ 'ਚ? ਮੁਰਮਰੇ ਖਰਾਬ ਤਾਂ ਨਹੀਂ ਸੀਗੇ ਜੀ?
ਵਧੀਆ। ਨਹੀਂ ਜੀ, ਖਰਾਬ
ਠੀਕ ਸੀਗੇ?
ਲਈ ਜੀ, ਵਧੀਆ ਲੱਗਿਆ।
ਹਾਂਜੀ, ਤੁਹਾਡੇ ਬੱਚੇ ਇਹ ਖਾਣਾ ਪਸੰਦ ਕਰਦੇ ਨੇ ਜੀ?
ਹਾਂਜੀ, ਕਰਦੇ ਆ।
ਹਾਂਜੀ, ਤੁਸੀਂ ਦੱਸੋ ਜੀ।
ਹਾਂਜੀ, ਵਧੀਆ ਖਾਣਾ।
ਵਧੀਆ ਲੱਗਿਆ ਖਾਣਾ ਤੁਹਾਨੂੰ? ਹਾਂਜੀ ਬੇਟੇ, ਤੁਸੀਂ
ਬਹੁਤ ਵਧੀਆ, ਠੀਕ ਠਾਕ ਜੀ।
ਮੇਰੇ ਕੋਲ ਹੈਗਾ ਨੰਬਰ ਲੱਗਿਆ।